ਪੀਲੀਆ ਹੋ ਰਿਹਾ, ਕਾਲਾ ਪੀਲੀਆ ਕਿੱਥੋਂ ਆ ਗਿਆ ਯਾਰ? ਪਹਿਲਾਂ ਤਾਂ ਹੁੰਦਾ ਨਹੀਂ ਸੀ। ਸਾਡੇ ਪਿੰਡ ਮੈਨੂੰ ਹੁਣ ਵੀ ਯਾਦ ਹੈ, ਸਾਡੇ ਇੱਕ ਨਲਕਾ ਹੁੰਦਾ ਸੀ, ਅੱਗੇ ਗੁਰੇ ਕਾ ਨਲਕਾ ਹੈ, ਉਹਦੇ ਤੋਂ ਪਾਣੀ ਲਿਆਉਂਦੇ ਸੀ, ਉਹੀ ਪੀਂਦੇ ਸੀ ਨਲਕੇ ਦਾ ਪਾਣੀ। ਹੁਣ ਪੀ ਕੇ ਵਿਖਾਓ ਖਾਂ, ਕੋਈ ਪਿੰਡ ਪਾਣੀ ਪੀ ਲੇ ਵਾਟਰ ਵਰਕਸ ਤੋਂ ਬਿਨਾ ਪੀ ਸਕਦੇ ਆ ਆਪਾਂ? ਆ ਕੈਨੇਡਾ ਦੀ ਗੱਲ ਹੋਈ ਸੀ ਹੁਣੇ, ਮੈਂ ਸਿਰਫ ਇੱਕ ਕੈਨੇਡਾ ਦੀ ਖਾਸੀਅਤ ਨੂੰ ਮੰਨਦਾ, ਬਾਕੀ ਗੱਲਾਂ ਮੈਂ ਕਹੂੰਗਾ ਸਾਡੀ ਧਰਤੀ ਬੈਟਰ ਹੈ। ਕੈਨੇਡਾ ਦੇ ਵਿੱਚ ਤੁਸੀਂ ਜਿਹੜੇ ਪਾਣੀ ਨਾਲ ਨਹਾਉਣੇ ਹੋ, ਜਿਹਦੇ ਨਾਲ ਹੱਥ ਧੋਣੇ ਹੋ, ਉਹੀ ਪਾਣੀ ਪੀਤਾ ਵੀ ਜਾਂਦਾ ਹੈ। ਔਰ ਸਾਡੇ ਵੀ ਐਂ ਸੀ ਔਰ ਮਸ਼ਹੂਰ ਸੀ ਕਿ ਜਿਹੜਾ ਪੰਜਾਬ ਦਾ ਪਾਣੀ ਪੀ ਲੇ, ਉਹ ਡੰਡ ਮਾਰੇ, ਉਹਦੀ ਸਿਹਤ ਬਣ ਜੂਗੀ। ਅੱਜ ਜਿਹੜਾ ਪੰਜਾਬ ਦਾ ਪਾਣੀ ਪੀ ਲੇ, ਉਹਨੂੰ ਕੈਂਸਰ ਵੱਟ ਤੇ ਹੈ। ਕਿੱਥੇ ਪਹੁੰਚ ਗਏ ਯਾਰ ਆਪਾਂ, ਔਰ ਕਿਉਂ ਪਹੁੰਚ ਗਏ? ਹੁਣੇ ਮੇਰੇ ਇੱਕ ਨੌਜਵਾਨ ਸਾਥੀ ਨੇ ਬੜੇ ਜੋਸ਼ 'ਚ ਗੱਲ ਕਹੀ ਕਿ ਸਰਕਾਰਾਂ, ਜਿਹੜਾ ਪਹਿਲਾਂ ਨਹੀਂ ਹੁੰਦਾ ਸਰਕਾਰ 'ਚ, ਉਹ ਪਹਿਲਾਂ ਆਂਦਾ ਬੜਾ ਮਾੜਾ ਹੋ ਰਿਹਾ, ਫੋਟੋਆਂ ਵੀ ਖਿਚਾਉਂਦਾ ਹੈ, ਵੀਡੀਓ ਵੀ ਬਣਾਉਂਦਾ ਹੈ। ਮੈਨੂੰ ਲੱਗਦਾ ਵਲੀਪੁਰ ਜਾ ਕੇ ਜਸਕੀਰਤ ਜੀ ਸਾਰਿਆਂ ਨੇ ਖਿਚਾਈਆਂ, ਹਰ ਇੱਕ ਨੇ ਉਦੋਂ ਨਾਰਾ ਵੀ ਮਾਰਿਆ ਕਿ ਬੜਾ ਗਲਤ ਹੈ। ਫਿਰ ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ। ਇੱਕ ਗੱਲ ਮੇਰੀ ਸਮਝ ਲਿਓ ਜੇ, ਮੰਨ ਲਿਓ ਜੇ, ਇਹ ਜਿਹੜੇ ਲੀਡਰ ਹੁੰਦੇ ਆ ਨਾ, ਇਹ ਇੱਕੋ ਜਿਹੇ ਹੀ ਹੁੰਦੇ ਨੇ ਤੇ ਸਰਕਾਰਾਂ ਵੀ ਇੱਕੋ ਜਿਹੀਆਂ ਹੁੰਦੀਆਂ। ਸਟੇਟ ਦਾ ਜਿਹੜਾ ਰੂਪ ਹੁੰਦਾ ਉਹ ਚਾਹੇ ਤਸ਼ੱਦਦ ਕਰਨ 'ਚ ਹੋਵੇ, ਚਾਹੇ ਫੈਕਟਰੀਆਂ ਨੂੰ ਜਾਂ ਹੋਰਾਂ ਚੀਜ਼ਾਂ ਨੂੰ ਪਾਲਣ 'ਚ ਹੋਵੇ, ਸਰਮਾਏਦਾਰੀ ਨੂੰ, ਇਹ ਇੱਕੋ ਜਿਹੇ ਹੀ ਨੇ। ਫਰਕ ਪੈਂਦਾ ਲੋਕਾਂ ਨਾਲ, ਕਿ ਲੋਕ ਜਾਗੇ ਨਹੀਂ। ਇਹ ਅਸੀਂ ਹੁਣੇ ਰੀਸੈਂਟਲੀ, ਵੈਸੇ ਤਾਂ ਅਸੀਂ ਸਦੀਆਂ ਤੋਂ ਕਰਦੇ ਆ ਰਹੇ ਹਾਂ, ਜਦੋਂ 5% ਗਿਣਤੀ ਸੀ ਨਾ, ਉਦੋਂ ਲਾਹੌਰ ਤੇ ਕਾਬਜ਼ ਹੋ ਗਏ, ਉਦੋਂ ਇੱਕ ਨੇਕੀ ਦਾ ਰਾਜ ਚਲਾਇਆ। ਕੀ ਹੁਣ ਨਹੀਂ ਕਰ ਸਕਦੇ? ਹੁਣ ਤਾਂ ਸਾਡੀ ਗਿਣਤੀ ਵੀ ਜ਼ਿਆਦਾ ਹੈ। ਕੀ ਅਸੀਂ ਹੁਣ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਸਰਕਾਰਾਂ 'ਚ ਬਹਾਉਣੇ ਆ, ਉਹਨਾਂ ਨੂੰ ਮਜਬੂਰ ਨਹੀਂ ਕਰ ਸਕਦੇ ਕਿ ਉਹ ਕੁਝ ਕਰਨ? ਇਹਦਾ ਰੀਸੈਂਟਲੀ ਇੱਕ ਸਬੂਤ ਸੀਗਾ, ਜਦੋਂ ਆਪਾਂ ਕਿਸਾਨ ਅੰਦੋਲਨ ਲੜਿਆ ਤੇ ਜਿੱਤਿਆ, ਅਸੀਂ ਉਹਦੇ 'ਚ ਸ਼ਾਮਲ ਸੀ। ਹਮੇਸ਼ਾ ਇੱਕ ਗੱਲ ਹੁੰਦੀ ਸੀ, ਕੋਈ ਸਰਕਾਰਾਂ ਸਰਕੂਰਾਂ ਵੱਲ ਨਹੀਂ ਬਾਹਲਾ ਝਾਕਣਾ, ਆਪਦੇ ਲੋਕਾਂ 'ਚ ਇੱਕ ਗੱਲ ਵਧੀਆ ਸੱਚਾਈ ਵਾਲੀ ਦੱਸਣੀ ਹੈ, ਫੈਲਾਉਣੀ ਹੈ, ਇਕੱਠੇ ਹੋ ਕੇ ਚੱਲਣਾ ਹੈ। ਔਰ ਤੁਸੀਂ ਬਲੀਵ ਕਰਿਓ ਜੇ, ਜਿੱਥੇ ਲੋਕ ਇਕੱਠੇ ਹੋ ਜਾਣ ਮਜਾਲ ਨਹੀਂ ਕੰਮ ਨਾ ਹੋਵੇ। ਆ ਪਾਣੀ ਨੂੰ ਲੈ ਕੇ ਸੀ ਮੱਤੇਵਾੜੇ ਦਾ ਰੌਲਾ ਸੀ, ਹੱਲ ਹੋਇਆ ਕਿ ਨਹੀਂ ਹੋਇਆ? ਮੰਨੀ ਜਾਂ ਨਹੀਂ ਮੰਨੀ ਸਰਕਾਰ? ਆ ਜ਼ੀਰਾ ਫੈਕਟਰੀ ਦਾ ਮਸਲਾ ਸੀ, ਬੰਦ ਹੋਈ ਜਾਂ ਨਹੀਂ ਹੋਈ? ਹੋਰ ਕਿੰਨੇ ਮਸਲੇ ਗਿਣਾ ਦੇ ਜਿਹ 'ਚ ਮੈਂ ਆਪ ਅਸੀਂ ਸਾਰੇ ਸ਼ਾਮਲ ਹੁੰਦੇ ਰਹੇ ਹਾਂ। ਜਦੋਂ ਲੋਕ ਖੜ ਜਾਣ ਤਾਂ ਸਭ ਗੱਲਾਂ ਹੋ ਜਾਂਦੀਆਂ ਨੇ, ਫਿਰ ਇਹਨਾਂ ਨੂੰ ਮੰਨਣਾ ਪੈਂਦਾ ਹੈ। ਆ ਜਿਹੜੀ ਸਾਡੀ ਕਾਲ ਦਿੱਤੀ ਹੋਈ ਹੈ ਕਿ 15 ਅਗਸਤ ਨੂੰ ਪ੍ਰਦੂਸ਼ਣ ਤੋਂ ਆਜ਼ਾਦੀ, ਮੈਂ ਤੁਹਾਨੂੰ ਦੱਸਾਂ ਉੱਥੇ ਅਗਰ ਠਾਠਾਂ ਮਾਰਦਾ ਇਕੱਠ ਹੋ ਜੇ ਤੇ ਨਾ ਬੁੱਢੇ ਨਾਲੇ ਦਾ ਮਸਲਾ ਹੱਲ ਹੋਇਆ ਤਾਂ ਮੇਰਾ ਨਾਂ ਚੇਂਜ ਕਰ ਦਿਓ ਜੇ। ਪਰ ਜ਼ਰੂਰਤ ਹੈ ਆਪਾਂ ਨੂੰ ਆਉਣ ਦੀ, ਖੜਨ ਦੀ। ਅੱਜ ਦੀ ਡੇਟ 'ਚ ਅਸੀਂ ਤੁਹਾਨੂੰ ਇਹ ਨਹੀਂ ਆਂਹਦੇ ਡਾਂਗ ਮਾਰੋ ਆ ਕੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹੂੰਗਾ, ਕਿਸੇ ਪਾਰਟੀ ਵਿਸ਼ੇਸ਼ ਦੇ ਵਿਰੁੱਧ ਨਹੀਂ ਆਏ, ਇਹ ਸਾਰਿਆਂ ਦੇ ਵਿਰੁੱਧ ਹੈ, ਸਾਰਿਆਂ ਨੇ ਹੀ ਗੰਦ ਪਾਇਆ, ਕਿਸੇ ਨੇ ਕੁਝ ਨਹੀਂ ਕੀਤਾ। ਹੁਣ ਵੀ ਅਸੀਂ ਆਖ ਕੇ ਆਏ ਹਾਂ। ਮੈਂ ਸਪੀਕਰ ਸੰਧਵਾਂ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਵਿਧਾਨ ਸਭਾ ਦੀ ਕਮੇਟੀ ਬਣਾਈ ਹੈ, ਉਸ ਕਮੇਟੀ ਦੀ ਰਿਪੋਰਟ ਤਾਂ ਲਓ, ਵਿਧਾਨ ਸਭਾ 'ਚ ਉਹਦੀ ਬਹਿਸ ਤਾਂ ਕਰਾਓ। ਉਹਨਾਂ ਨੇ ਵਾਅਦਾ ਕੀਤਾ ਅਸੀਂ ਕਰਾਵਾਂਗੇ, ਫਿਰ ਵੇਖਾਂਗੇ ਆਪਾਂ ਸਾਡੇ ਨੁਮਾਇੰਦੇ ਕੀ ਬੋਲਦੇ ਨੇ, ਸਾਡੇ ਮੁੱਖ ਮੰਤਰੀ ਕੀ ਬੋਲਦੇ ਨੇ, ਕੁਛ ਕਰਦੇ ਨੇ ਜਾਂ ਨਹੀਂ। ਪਰ ਮੈਂ ਆਣਾ ਉਹਨਾਂ ਵੱਲ ਵੀ ਨਹੀਂ ਵੇਖਣਾ, ਅਸੀਂ ਇਕੱਠੇ ਹੋਈਏ, ਨਾਰਾ ਲਾਈਏ, ਖੜੇ ਹੋਵੋ ਨਾਲ ਆ ਕੇ, ਤੇ ਜੇ ਆਪਾਂ ਨਾ ਬਦਲਤਾ ਤਾਂ ਮੇਰਾ ਨਾਂ ਚੇਂਜ ਕਰ ਦਿਓ ਜੀ। ਸਾਡੀ ਗੁਰਬਾਣੀ 'ਚ ਜ਼ਿਕਰ ਹੈ, ਪਿਤਾ ਦਾ ਦਰਜਾ ਹੈ, ਕੀ ਇੱਜ਼ਤ ਕਰ ਰਹੇ ਹਾਂ ਅਸੀਂ? ਔਰ ਕੱਲਾ ਪਿਤਾ ਦਾ ਦਰਜਾ ਨਹੀਂ, ਬੜੇ ਵਾਰੀ ਜਲ ਕਹਿ ਕੇ ਜ਼ਿਕਰ ਕੀਤਾ ਹੈ। ਜਲ ਦਾ ਜ਼ਿਕਰ ਹੈ ਬਾਣੀ 'ਚ, ਕਿਉਂਕਿ ਜਲ ਸਭ ਤੋਂ ਜ਼ਰੂਰੀ ਸਰੋਤ ਹੈ ਜ਼ਿੰਦਗੀ ਲਈ। ਜੇ ਜ਼ਿੰਦਗੀ ਦਾ ਬੁਰਾ ਹਾਲ ਕਰਨਾ ਤਾਂ ਭਾਈ ਨਾ ਉੱਠਿਓ ਜੇ, ਤੇ ਜੇ ਚਾਹੁੰਦੇ ਹੋ ਕੁਛ ਹੋ ਜੇ, ਆਪਾਂ ਇਹਨਾਂ ਪਾਣੀਆਂ ਨੂੰ ਜਿਨ੍ਹਾਂ ਤੇ ਸਾਡੇ ਪੰਜਾਬ ਦਾ ਨਾਂ ਵੀ ਹੈ, ਪੰਜਾਬ, ਕੀ ਆਪਣੇ ਕੋਲੇ ਨਾ ਪੱਥਰ ਹੈ ਨਾ ਕੋਇਲਾ ਹੈ, ਪੰਜਾਬ ਕੋਲੇ ਇੱਕ ਪਾਣੀ ਹੈ ਜਿਹੜਾ ਕਿ ਸਾਥੋਂ ਖੋਹ ਲਿਆ। 32 MAF ਪਾਣੀ ਹੁੰਦਾ ਸੀ ਸਾਡੇ ਕੋਲੇ ਆਜ਼ਾਦੀ ਵੇਲੇ, ਤੇ ਅੱਜ ਕਿੰਨਾ ਹੈ? 11 ਪੁਆਇੰਟ ਕੁਛ। ਹੁਣ ਇਹ ਛੱਡੋ, ਜਿਹੜੇ ਲੈ ਗਏ ਉਹਨਾਂ ਨਾਲ ਇੱਕ ਅੱਡ ਯੁੱਧ ਹੈ, ਕਰਾਂਗੇ, ਲੜਾਂਗੇ, ਪਰ ਜਿਹੜਾ ਸਾਡਾ ਆਪਦਾ ਪਾਣੀ ਹੈ ਉਹਦਾ ਕੀ ਹਾਲ ਹੈ ਯਾਰ? ਉਹਦੇ 'ਚ ਆਪਾਂ ਕੀ ਕਰ ਰਹੇ ਹਾਂ? ਕੀ ਉਹਦੇ ਲਈ ਲੜਾਂਗੇ ਨਹੀਂ, ਬੋਲਾਂਗੇ ਨਹੀਂ?
ਸੋ ਉਹਦੇ ਲਈ ਬੋਲੋ, ਉੱਠੋ, ਨਾਲ ਜੁੜੋ, ਫੇਰ ਹੀ ਕੁਛ ਕਰ ਪਾਵਾਂਗੇ। ਨਹੀਂ ਤਾਂ ਜਿਹੜਾ ਤੁਹਾਡਾ ਆਪਦੀ ਸਭ ਤੋਂ ਕੀਮਤੀ ਚੀਜ਼ ਹੈ ਉਹ ਵੀ ਖਰਾਬ ਹੋ ਗਈ ਔਰ ਖੋਹ ਲਈ, ਜੇ ਹੀ ਬੈਠੇ ਰਹੋਗੇ ਤਾਂ। ਆ ਕੈਨੇਡਾ, ਅਮਰੀਕਾ, ਇਹ ਲੀਡਰਾਂ ਨੇ ਚੰਗੇ ਨਹੀਂ ਬਣਾਏ, ਉੱਥੋਂ ਦੇ ਲੋਕਾਂ ਨੇ ਚੰਗੇ ਬਣਾਏ ਹੈ। ਸਾਡੀਆਂ ਰੁੱਤਾਂ ਕਮਾਲ ਦੀਆਂ ਨੇ, ਸਾਡੀ ਧਰਤੀ ਕਮਾਲ ਦੀ ਹੈ, ਸਾਨੂੰ ਕੁਦਰਤਨ ਪਾਣੀ ਕਮਾਲ ਦਾ ਮਿਲਦਾ ਹੈ, ਪਰ ਅਸੀਂ ਇਹਨਾਂ ਹਾਕਮਾਂ ਕਰਕੇ ਆਪਦੀ ਧਰਤੀ ਦਾ ਸੱਤਿਆਨਾਸ਼ ਕਰ ਲਿਆ ਤੇ ਸਾਰੇ ਜਣੇ ਬਾਹਰ ਨੂੰ ਭੱਜੇ ਜਾਂਦੇ ਆ। ਤਾਂ ਫਿਰ ਇਹ ਧਰਤੀ ਕਿਹਦੇ ਹਵਾਲੇ ਹੈ ਯਾਰ? ਕੌਣ ਰਹੂਗਾ ਇੱਥੇ? ਇੰਨੀਆਂ ਕੁਰਬਾਨੀਆਂ ਕੀਤੀਆਂ, ਇੰਨੀ ਮਿਹਨਤ ਕੀਤੀ, ਹੁਣ ਇਹ ਕਿਸੇ ਹੋਰ ਦੇ ਹਵਾਲੇ ਕਰ ਜਾਂਗੇ? ਇਹਨੂੰ ਚੰਗਾ ਬਣਾਓ, ਇੱਥੇ ਰਹੋ। ਇਸ ਤੋਂ ਵਧੀਆ ਧਰਤੀ ਮੈਂ ਦੁਨੀਆ ਘੁੰਮੀ ਹੈ, ਮੈਂ ਤੁਹਾਨੂੰ ਦਾਅਵੇ ਨਾਲ ਆਹਨਾ, ਕਿਤੇ ਨਹੀਂ। ਆਪਾਂ ਕੈਨੇਡਾ ਜਾ ਰਹੇ ਹਾਂ, 6 ਮਹੀਨੇ ਉੱਥੇ ਰਿਹਾ ਨਹੀਂ ਜਾਂਦਾਗਾ, ਇੰਨੀ ਠੰਡ ਹੈ। ਅਸੀਂ ਆਪਦੀ ਧਰਤੀ ਖਰਾਬ ਕਰ ਲਈ, ਬਲਕਿ ਕਰਨ ਦੇ ਰਹੇ ਹਾਂ। ਸਾਡੀ ਬਾਣੀ 'ਚ ਵੀ ਹੈ, ਆਮ ਗੱਲ ਵੀ ਹੈ ਕਿ ਜ਼ੁਲਮ ਕਰਨਾ ਮਾੜਾ ਹੈ ਤਾਂ ਜ਼ੁਲਮ ਸਹਿਣਾ ਵੀ ਮਾੜਾ ਹੈ। ਜੇ ਸਾਡੇ ਸਾਹਮਣੇ ਗੰਦ ਪੈ ਰਿਹਾ ਤਾਂ ਅਸੀਂ ਰੋਕਾਂਗੇ ਨਹੀਂ। ਸਤਲੁਜ ਦਾ ਪਾਣੀ ਐ ਅੰਮ੍ਰਿਤ ਵਰਗਾ ਆਉਂਦਾ, ਵਿੱਚ ਗੰਦਾ ਨਾਲਾ ਮਿਲ ਜਾਂਦਾ ਜਾ ਕੇ, ਕਾਲਾ ਜ਼ਹਿਰ ਪਾਣੀ ਬਣ ਜਾਂਦਾ। ਹੋਣ ਦਿਆਂਗੇ ਯਾਰ? ਐ ਨਾਲੇ ਪੈ ਰਹੇ ਨੇ ਵਿੱਚ, ਜਾ ਕੇ ਖੜ ਜਾਓ ਜਮਾਲਪੁਰ ਲੁਧਿਆਣੇ ਦੇ ਵਿੱਚ ਜਗ੍ਹਾ ਹੈ, ਖੜਿਆ ਨਹੀਂ ਜਾਂਦਾ, ਐ ਭਾਫਾਂ ਛੱਡਦੀਆਂ ਨੇ ਗੈਸਾਂ। ਔਰ ਸਹੀ ਕਿਹਾ ਕਿ ਡੀਜ਼ਲ ਵਰਗਾ ਜਿਹੜਾ ਆਪਾਂ ਮੁਗਲੈਲ ਬਦਲਦੇ ਆ, ਕਾਲਾ ਸ਼ਾਹ ਹੁੰਦਾ ਹੈ, ਉਹ ਜਿਹਾ ਪਾਣੀ ਹੈ। ਕੀ ਉਹ ਪੀਵਾਂਗੇ? ਬੱਚਿਆਂ ਨੂੰ ਪਿਆਵਾਂਗੇ? ਆਪਦੀਆਂ ਅਗਲੀਆਂ ਨਸਲਾਂ ਲਈ ਕੀ ਕਰ ਰਹੇ ਹਾਂ ਅਸੀਂ? ਇਹ ਫਸਲਾਂ ਦਾ ਵੀ, ਨਸਲਾਂ ਦਾ ਵੀ, ਤੇ ਧਰਤੀ ਜਿਹਨੂੰ ਗੁਰਬਾਣੀ ਚ ਮਾਂ ਕਿਹਾ ਉਹਦਾ ਵੀ ਮਸਲਾ ਹੈ, ਉਹਦੇ ਨਾਲ ਵੀ ਜੁੜਿਆ ਹੋਇਆ ਇਹ ਪੂਰੇ ਦਾ ਪੂਰਾ ਮਸਲਾ ਹੈ ਜਿਹਨੂੰ ਸਾਨੂੰ ਨਜਿੱਠਣਾ ਪੈਣਾ ਹੈ। ਮੇਰੀ ਬੇਨਤੀ ਹੈ ਤੁਹਾਨੂੰ, ਇਹ ਬਾਬਾ ਫਰੀਦ ਦੀ ਧਰਤੀ ਹੈ, ਆਪਾਂ ਇੱਥੋਂ ਹਰ ਮਸਲੇ 'ਚ ਭਰਵਾਂ ਹੁੰਗਾਰਾ ਦਿੰਦੇ ਰਹੇ ਹਾਂ। ਸਾਰੇ ਜਣੇ ਇਹਦੇ 'ਚ ਭਰਵੇਂ ਤਰੀਕੇ ਨਾਲ ਹਿੱਸਾ ਲਿਓ। ਜੇ ਇੱਕ ਕਮੇਟੀ ਬਣਾਵਾਂਗੇ ਹੁਣ ਆਪਾਂ, ਉਹ ਕਮੇਟੀ ਇੱਕ WhatsApp group ਬਣਾਵੇ, ਆਪ ਦੀ ਗੱਲਾਂ ਸਾਂਝੀਆਂ ਕਰੋ, ਸਾਡੇ ਨਾਲ ਵੀ ਜੁੜੋ ਔਰ ਆਪਦੀ ਰਾਏ ਵੀ ਦਿਓ। ਹੁਣ ਆਪਾਂ ਬੈਠ ਕੇ ਵੀ ਗੱਲਾਂ ਕਰਾਂਗੇ, ਜੋ ਤੁਹਾਨੂੰ ਲੱਗਦਾ ਹੈ ਕਿ ਐਂ ਕਰਨਾ ਚਾਹੀਦਾ, ਆਪਾਂ ਉਹ ਸਾਰਾ ਕੁਝ ਕਰਾਂਗੇ, ਪਰ ਸਾਡੇ ਨਾਲ ਜੁੜੋ। ਇੱਕ ਬੰਦਾ, ਦੋ ਬੰਦੇ ਕਾਸੇ ਜੋਗੇ ਨਹੀਂ ਹੁੰਦੇ। ਡੈਮੋਕ੍ਰੈਟਿਕ ਸਿਸਟਮ ਹੈ, ਜਦੋਂ ਸਿਰ ਜੁੜ ਜਾਂਦੇ ਨੇ ਨਾ ਤਾਂ ਹਰ ਗੱਲ ਦਾ ਹੱਲ ਨਿਕਲ ਆਉਂਦਾ ਹੈ।
ਸਿਰਫ ਤੁਹਾਡੇ ਖੜਨ ਦੀ ਤੇ ਨਾਲ ਜੁੜਨ ਦੀ ਲੋੜ ਹੈ। ਇੱਕ ਅੱਜ ਆਪਾਂ ਕਮੇਟੀ ਬਣਾਈਏ, ਉਹ ਕਮੇਟੀ ਬਹਿ ਕੇ ਸਾਡੀ ਵੱਡੀ ਕਮੇਟੀ ਕੋਰ ਕਮੇਟੀ ਨਾਲ ਜੁੜੇ, WhatsApp group 'ਚ ਗੱਲਾਂ ਸਪਰੈਡ ਕਰੀਏ। ਜਦੋਂ ਲੋਕ ਲਹਿਰ ਬਣ ਗਈ ਤਾਂ ਤੁਸੀਂ ਇਕੱਲਾ ਬੁੱਢੇ ਨਾਲੇ ਦਾ ਨਹੀਂ, ਉਹਨਾਂ ਫੈਕਟਰੀਆਂ ਨੂੰ ਵੀ ਵੇਖਿਓ ਜੇ ਬੰਦ ਹੁੰਦਾ। ਹੁਣ ਅਸੀਂ ਬਰਨਾਲੇ ਗਏ, ਉੱਥੇ ਇੱਕ ਸੀਲੋ ਨਾਂ ਦੀ ਫੈਕਟਰੀ ਹੈ, ਸਾਰਾ ਪਾਣੀ ਆਪਦਾ, ਜਦ ਕਿ ਉੱਥੇ ਸੂਏ ਦਾ ਕੱਸੀ ਦਾ ਇੱਕ ਪਾਣੀ ਅੰਦਰ ਜਾਂਦਾ ਹੈ, ਉਹ ਸਾਰਾ ਪਾਣੀ ਬੋਰ ਕਰਕੇ ਥੱਲੇ ਪਾਈ ਜਾਂਦੀ ਹੈ। ਆਹ ਜ਼ੀਰਾ ਫੈਕਟਰੀ 'ਚ ਕੀ ਹੋਇਆ ਸੀ? ਆਹ ਮਈਆਂ ਵਾਲਾ ਪਿੰਡ ਸੀਗਾ, ਉਹਨਾਂ ਵਿਚਾਰਿਆਂ ਦੀਆਂ ਮੱਝਾਂ ਮਰਨ ਲੱਗ ਗਈਆਂ, ਕਾਲਾ ਪਾਣੀ ਨਿਕਲਿਆ, ਲਾਹਣ ਵਰਗਾ ਪਾਣੀ ਥੱਲਿਓਂ ਨਿਕਲਿਆ, ਤਾਂ ਪੂਰੇ ਪਿੰਡ ਉੱਠ ਕੇ ਖੜੇ ਹੋਏ, ਫਿਰ ਉਹ ਬੋਲੇ ਤਾਂ ਉਹ ਫੈਕਟਰੀ ਬੰਦ ਹੋਈ। ਤੁਸੀਂ ਉਹਦਾ ਇੰਤਜ਼ਾਰ ਕਰੋਗੇ, ਉਹਦੀ ਉਡੀਕ ਕਰੋਗੇ ਕਿ ਸਾਰੇ ਪਿੰਡਾਂ ਦਾ ਪਾਣੀ ਉਹ ਜਿਹਾ ਹੋ ਜਾਏ, ਸੋਢੀ ਵਾਲੇ ਵਰਗਾ ਹੋ ਜਾਏ, ਮਈਆਂ ਵਾਲੇ ਵਰਗਾ ਹੋ ਜਾਏ, ਜਾਂ ਉਸ ਤੋਂ ਪਹਿਲਾਂ ਬੋਲੂਗੇ? ਸਾਨੂੰ ਉੱਠਣਾ ਪੈਣਾ, ਬੋਲਣਾ ਪੈਣਾ। ਔਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਸੁਧਾਰ ਕਿਸੇ ਵੱਲ ਉਂਗਲ ਕਰਕੇ ਨਹੀਂ ਹੁੰਦਾ, ਸੁਧਾਰ ਆਪਦੇ ਵੱਲ ਉਂਗਲ ਕਰਕੇ ਹੁੰਦਾ ਹੈ। ਪਹਿਲਾਂ ਅਸੀਂ ਵੀ ਸੁਧਰੀਏ। ਆਪਾਂ ਕੀ ਕਰ ਰਹੇ ਹਾਂ ਪਿੰਡਾਂ 'ਚ, ਮੁਹੱਲੇ 'ਚ, ਆਪਦੇ ਖੇਤਾਂ 'ਚ? ਥੋੜਾ ਜਿਹਾ ਯਾਰ ਰੋਡੀਆਂ ਕਰਤੀਆਂ ਜ਼ਮੀਨਾਂ, ਆਪਾਂ ਕੋਈ ਦਰਖਤ ਦਰੁਖਤ ਲਾ ਲਈਏ ਵੱਟਾਂ ਤੇ, ਫੇਰ ਆਣੇ ਮੀਂਹ ਨਹੀਂ ਪੈਂਦਾ, ਫੇਰ ਆਣੇ ਸਾਡਾ ਟੈਂਪਰੇਚਰ ਦਾ ਕੀ ਹਾਲ ਹੋ ਗਿਆ। ਕੁਛ ਤਾਂ ਸੋਚੀਏ। ਸਭ ਤੋਂ ਜ਼ਰੂਰੀ ਨਾ ਸਾਡੇ ਪੈਸੇ ਰਹਿਣੇ ਹੈ, ਨਾ ਸਾਡੀ ਰਾਜਨੀਤੀ ਰਹਿਣੀ ਹੈ, ਨਾ ਸਾਡੀਆਂ ਫਿਲਮਾਂ ਜਾਂ ਕੁਛ ਵੀ ਨਹੀਂ ਰਹਿਣਾ ਜੇ ਧਰਤੀ ਨਾ ਰਹੀ, ਪਾਣੀ ਨਾ ਰਿਹਾ, ਸੱਤਿਆਨਾਸ਼ ਹੋ ਜੂ ਸਾਰੇ ਕਾਸੇ ਦਾ। ਉੱਠੋ, ਬਚਾਓ ਆਪਣੇ ਆਪ ਨੂੰ, ਆਪਦੇ ਬੱਚਿਆਂ ਨੂੰ, ਆਪਦੇ ਪਿੰਡ ਨੂੰ, ਆਪਦੀ ਮਿੱਟੀ ਨੂੰ, ਆਪਦੇ ਸਾਰੇ ਪੰਜਾਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬਸ ਆਪਾਂ ਇਹ ਨਾ ਹੋਵੇ ਵੀ ਆਪਾਂ ਇੱਥੇ ਇਕੱਠੇ ਹੋ ਗਏ, ਵਿਚਾਰਾਂ ਕਰ ਲਈਆਂ, ਮੁੱਦਾ ਸਮਝ ਗਏ, ਉਦੋਂ ਬਾਅਦ ਘਰ ਨੂੰ ਤੁਰ ਗਏ। ਘਰ ਨੂੰ ਤੁਰਨ ਦਾ ਵੇਲਾ ਨਹੀਂ, ਹੁਣ ਘਰੋਂ ਨਿਕਲਣ ਦਾ ਵੇਲਾ। 15 ਅਗਸਤ ਤੇ 15 ਸਤੰਬਰ 2 ਤਰੀਕਾਂ ਨੇ, 2 ਤਰੀਕਾਂ ਨੇ ਨਿਬੇੜਾ ਕਰ ਦੇਣਾ ਵੀ ਪੰਜਾਬ ਬਚੂਗਾ ਜਾਂ ਪੰਜਾਬ ਮਰੂਗਾ। ਆਪਾਂ ਉੱਠ ਕੇ ਲੜ ਪਏ, ਇਹ ਜ਼ਹਿਰਾਂ 'ਚ ਪੈਂਦੀਆਂ, ਦਰਿਆਵਾਂ 'ਚ ਪੈਂਦੀਆਂ ਜ਼ਹਿਰਾਂ ਬੰਦ ਕਰਤੀਆਂ ਤਾਂ ਆਪਾਂ ਬਚ ਗਏ। ਜੇ ਆਪਾਂ ਇੱਥੇ ਪਿੱਛੇ ਹਟ ਗਏ, ਇਹ 35-40 ਸਾਲ ਤੋਂ ਪਹਿਲਾਂ ਪਈ ਜਾਂਦਾ, ਇਹ ਮੁੜ ਕੇ ਬੰਦ ਵੀ ਨਹੀਂ ਹੋਣਾ। ਲੋਕਾਂ ਦਾ ਹੌਸਲਾ ਵੈਸੇ ਹੀ ਟੁੱਟ ਜਾਣਾ ਵੀ ਪਹਿਲਾਂ ਵੀ ਲੋਕ ਉੱਠੇ ਸੀ, ਕੀ ਕਰ ਲਿਆ। ਸੋ ਇਸ ਕਰਕੇ ਬੇਨਤੀ ਹੈ, ਇੱਕ ਤਾਂ ਜਿਸ ਤਰ੍ਹਾਂ ਬਰਨਾਲੇ ਦੇ ਵਿੱਚ ਜਾਂ ਅੱਜ ਫਿਰੋਜ਼ਪੁਰੋਂ ਅਸੀਂ ਆਏ ਹਾਂ, ਉੱਥੇ ਕਮੇਟੀ ਬਣਾਈ ਆ, ਫਰੀਦਕੋਟ ਕਮੇਟੀ ਬਣਾਈਏ। ਕਮੇਟੀ ਬਣਾ ਕੇ ਉਹ ਤੁਸੀਂ ਆਪ ਦੇ ਤੌਰ ਤੇ ਪਿੰਡੋਂ ਪਿੰਡੀ ਜਾਓ, ਕੁਝ ਹੋਰ ਬੰਦੇ ਸਾਡੇ ਵਰਗੇ ਨਾਲ ਆ ਜਾ ਕਰਨਗੇ, ਤਾਂ ਕਿ ਲੋਕਾਂ ਨੂੰ ਲਾਮਬੰਦ ਕਰਕੇ ਦੱਸਗੇ ਅਸਲ ਦੇ ਵਿੱਚ ਵੀ ਭਾਈ ਆਹ ਸਮੱਸਿਆ। ਜਦੋਂ ਘੱਲ ਖੁਰਦ ਨਹਿਰਾਂ ਦੇ ਪੁਲਾਂ ਦੇ ਉੱਤੇ ਮੋਰਚਾ ਲੱਗਿਆ, ਜਿਹੜਾ ਪਾਣੀ ਆਪਣਾ ਲਿਫਾਫਾ ਪਾਉਂਦੇ ਸੀਗੇ ਨਹਿਰਾਂ 'ਚ, ਅਸੀਂ ਪਿੰਡੋਂ ਪਿੰਡੀ ਗਏ। ਪਹਿਲੀ ਗੱਲ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਲਿਫਾਫਾ ਪੈਣ ਨਾਲ ਨੁਕਸਾਨ ਕੀ ਹੋਊਗਾ। ਜਦੋਂ ਦੱਸਿਆ ਜਾ ਕੇ ਵੀ ਜੇ ਲਿਫਾਫਾ ਪੈ ਗਿਆ ਨੁਕਸਾਨੇ ਜਾਓਗੇ, ਥੱਲੇ ਪਾਣੀ ਨਹੀਂ ਜਾਣਾ, ਤੁਹਾਡਾ ਪਾਣੀ ਦਾ ਪੱਧਰ ਹੋਰ ਨੀਵਾਂ ਹੋ ਜੂ, ਆਲੇ ਦੁਆਲੇ ਪਾਣੀ ਮਾੜਾ ਹੋ ਜੂ, ਜ਼ਹਿਰੀਲਾ ਹੋ ਜੂ। ਫਿਰ ਉੱਠ ਕੇ ਲੋਕ ਆਏ ਆ। ਸੋ ਮੈਨੂੰ ਵੀ ਐਂ ਲੱਗਦਾ ਵੀ ਬਾਹਲੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਅਸੀਂ ਇੰਨਾ ਜ਼ਹਿਰ ਵਾਲਾ ਪਾਣੀ ਪੀ ਰਹੇ ਹਾਂ। ਇੱਕ ਤਾਂ ਸਭ ਤੋਂ ਪਹਿਲਾਂ ਆਪਣਾ ਫਰਜ਼ ਇਹ ਬਣਦਾ ਵੀ ਆਪਾਂ ਜਿਹੜੇ ਨਹਿਰਾਂ ਤੇ ਜਾਂ ਦਰਿਆ ਤੇ ਪਿੰਡ ਪੈਂਦੇ ਆ ਇੱਥੇ, ਉਹਨਾਂ ਪਿੰਡਾਂ ਦੇ ਵਿੱਚੋਂ ਗੱਡੀਆਂ ਲੈ ਕੇ, ਬੱਸਾਂ ਲੈ ਕੇ, ਚਾਹੇ ਕਿਰਾਏ ਤੇ 100-100 ਰੁਪਈਆ ਇਕੱਠਾ ਕਰਕੇ ਉੱਥੇ ਜਵਾਕਾਂ ਨੂੰ ਵੀ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਉੱਥੇ ਲੈ ਕੇ ਜਾਈਏ। ਬਲੀਪੁਰਾ, ਕਾਸਾਬਾਦ ਆ, ਗੌਂਸਪੁਰੇ ਕੋਲੇ ਜਿੱਥੇ ਇੱਥੇ ਵੀ ਪਾਣੀ ਪੈਂਦਾ, ਦਿਖਾ ਕੇ ਜਾਗੇ। ਜਦੋਂ ਦੇਖਣਗੇ, ਜਾ ਕੇ ਖੜਨਗੇ ਕੋਲੇ ਵੀ ਇੰਨੀ ਜ਼ਹਿਰ ਹੈ ਤੇ ਖੜਿਆਂ ਨੂੰ ਐਡੀ ਦੂਰ ਚੜ੍ਹਦੀ ਆ ਨੱਕ ਨੂੰ, ਚਮੜੀ ਮੱਚਣ ਲੱਗ ਜਾਂਦੀ ਆ, ਸਾਹ ਔਖਾ ਹੋਣ ਲੱਗ ਜਾਂਦਾ, ਸੰਘ ਮੱਚਣ ਲੱਗ ਜਾਂਦਾ, ਫਿਰ ਪਤਾ ਲੱਗੂ ਵੀ ਅਸੀਂ ਆਹ ਪਾਣੀ ਅਸੀਂ ਪੀਂਦੇ ਹਾਂ। ਫਿਰ ਸ਼ਾਇਦ ਉੱਠ ਕੇ ਲੋਕ ਉਹ ਲੜਨ। ਸਾਡੇ ਲੋਕਾਂ ਦਾ ਵੈਸੇ ਮੱਚ ਜਾ ਮਰਿਆ ਪਿਆ ਲੜਨ ਵਾਲਾ ਵੀ। ਅੱਗੇ ਜਿਵੇਂ ਅਸੀਂ ਨਾ ਕੋਈ ਵੀ ਕਿਸੇ ਦਾ ਦੂਜੇ ਦਾ ਵੀ ਮਸਲਾ ਹੁੰਦਾ ਤਾਂ ਅਸੀਂ ਜਾ ਕੇ ਆਪਣੀ ਲੱਤ ਅੜਾ ਲੈਂਦੇ ਸੀ ਵਿੱਚ ਵੀ ਆਹ ਧੱਕਾ ਨਹੀਂ ਅਸੀਂ ਹੋਣ ਦੇਣਾ। ਹੁਣ ਸ਼ਰੇਆਮ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਇਸ ਅੱਤਵਾਦ ਨਾਲ ਇਹ ਜ਼ਹਿਰਾਂ ਪਾ ਕੇ ਪਾਣੀ ਸਾਨੂੰ ਮਾਰਿਆ ਜਾ ਰਿਹਾ, ਆਪਾਂ ਚੁੱਪ ਬੈਠੇ। ਠੀਕ ਆ, ਸੈਮੀਨਾਰ ਕਰ ਦਿੰਦੇ ਆ, ਰੌਲਾ ਗੋਲਾ ਜਿਹਾ ਪੈਂਦਾ, ਖਬਰਾਂ ਬਣ ਜਾਂਦੀਆਂ, ਉਦੋਂ ਬਾਅਦ ਫਿਰ ਚੁੱਪ ਕਰ ਜਾਂਦੇ ਆ। ਇਹ ਸਰਕਾਰਾਂ ਆਏ ਵਾਰੀ ਐਂ ਕਰਦੀਆਂ ਰਹੀਆਂ। ਤੁਹਾਡੇ ਸਾਹਮਣੇ ਆ ਰਾਜੇ ਵੜਿੰਗ ਵਰਗੇ ਸ਼ਰੇਆਮ ਜਾ ਕੇ ਉੱਥੇ ਪਾਰਲੀਮੈਂਟ 'ਚ ਬੋਲਦੇ ਆ ਵੀ ਡਾਈਂਗ ਫੈਕਟਰੀਆਂ ਵਾਲੇ ਛੱਡ ਕੇ ਜਾ ਰਹੇ ਆ ਲੁਧਿਆਣਾ ਜੀ, ਲਾਉਣੀਆਂ ਚਾਹੀਦੀਆਂ। ਮੈਂ ਕਹਿੰਦਾ ਰਾਜੇ ਵੜਿੰਗ ਵਰਗੇ ਨੂੰ ਉੱਥੇ ਘੁੱਟ ਪਾਣੀ ਦੀ ਪਿਆਓ ਲਿਜਾ ਕੇ, ਮੈਂ ਤਾਂ ਵੀ ਆਹ ਪਾਣੀ ਤੂੰ ਪੀ ਜਿਹੜੇ ਲੋਕ ਸਾਡੇ ਪੀਂਦੇ ਆ। ਸੋ ਵਾਰੀ ਵਾਰੀ ਗੱਲ ਆਉਂਦੀ ਆ, ਉਹੀ ਬੰਦੇ ਜਿਹੜੇ ਰੌਲਾ ਪਾਉਂਦੇ ਰਹੇ ਨੇ, ਆ ਸਰਕਾਰ ਦੇ ਬੰਦੇ ਵੀ ਕਦੇ ਮੁੱਖ ਮੰਤਰੀ ਭਗਵੰਤ ਸਿੰਘ, ਕੁਲਤਾਰ ਸੰਧਵਾਂ ਵਰਗੇ ਉੱਥੇ ਜਾ ਕੇ ਵੀਡੀਓ ਪਾਉਂਦੇ ਰਹੇ ਆ, ਬਲਬੀਰ ਸਿੰਘ ਸੀਚੇਵਾਲ ਵਰਗੇ ਵੀ ਕਦੇ ਭਗਵੰਤ ਮਾਨ ਵਰਗਿਆਂ ਨੂੰ ਪਾਣੀ ਪਿਆਉਂਦੇ ਰਹੇ ਆ। ਅੱਜ ਤਾਂ ਭਾਈ ਐਮਪੀ ਆ ਤੂੰ, ਤੂੰ ਕਿਉਂ ਨਹੀਂ ਪਾਰਲੀਮੈਂਟ 'ਚ ਮੁੱਦਾ ਚੱਕਿਆ ਵੀ ਹਜ਼ਾਰਾਂ ਡਾਈਂਗ ਫੈਕਟਰੀ ਤੇ ਹੋਰ ਉੱਥੇ ਜਿੰਨਾ ਗੰਦ ਸੀਵਰੇਜ ਦਾ ਪੈਂਦਾ ਦਰਿਆ 'ਚ ਪੰਜਾਬ ਨੂੰ ਮਾਰਿਆ ਜਾ ਰਿਹਾ, ਬੰਦ ਕਿਉਂ ਨਹੀਂ ਕੀਤਾ ਜਾ ਰਿਹਾ? ਉਹੀ ਗੱਲ ਆ ਵੀ ਇੱਕ ਵਾਰੀ ਕੁਰਸੀ ਮਿਲ ਗਈ, ਫਿਰ ਕਿਧਰੇ ਗਏ ਪਾਣੀ, ਕਿਧਰੇ ਗਿਆ ਪੰਜਾਬ। ਸੋ ਇਸ ਕਰਕੇ ਇੰਨੀ ਮੇਰੀ ਤਾਂ ਬੇਨਤੀ ਵੀ ਇੱਥੇ ਅੱਜ ਆਪਾਂ ਜਾਣਾ ਨਹੀਂ, ਇੱਥੇ ਹੁਣ ਇੱਥੇ ਕਮੇਟੀ ਬਣਾ ਕੇ ਜਿਹੜੇ ਬੰਦੇ ਤਨੋਂ ਮਨੋਂ ਸਮਰਪਿਤ ਹੋ ਕੇ ਆਉਣਾ ਚਾਹੁੰਦੇ ਆ, ਦੇਖੋ, ਇਹ ਲੜਨਾ ਤਾਂ ਐਂ ਪੈਣਾ। ਉਹ ਗੱਲ ਜਿਵੇਂ ਆ ਜਾਂਦੀ ਆ, ਕਈ ਵਾਰੀ ਧੜਿਆਂ 'ਚ ਵਗ ਜਾਂਦੀ ਆ ਗੱਲ ਵੀ ਯਾਰ ਫਲਾਨਾ ਬੰਦਾ ਮੂਹਰੇ ਲੱਗ ਗਿਆ, ਅਸੀਂ ਨਹੀਂ ਜਾਣਾ, ਫਲਾਨਾ ਲੱਗ ਗਿਆ। ਮੈਂ ਕਹਿੰਦਾ ਸਾਡੇ ਲੱਖ ਵਖਰੇਵੇਂ ਹੋਣ, ਅਸੀਂ ਵਿਚਾਰਧਾਰਾ ਤੌਰ ਦੇ ਉੱਤੇ ਲੱਖ ਇੱਕ ਦੂਜੇ ਨਾਲ ਵੱਖਰੇ ਹੋਈਏ, ਪਰ ਇਹ ਮੁੱਦਾ ਤਾਂ ਨਾ ਅਮੀਰ ਦਾ, ਨਾ ਗਰੀਬ ਦਾ, ਨਾ ਸ਼ਹਿਰੀ ਦਾ, ਨਾ ਪੇਂਡੂ ਦਾ, ਨਾ ਕਿਸੇ ਧਰਮ ਵਾਲੇ ਦਾ। ਪਾਣੀ ਹਿੰਦੂ ਨੇ ਵੀ ਪੀਣਾ, ਮੁਸਲਮਾਨ ਨੇ ਵੀ, ਸਿੱਖ ਨੇ ਵੀ, ਗਰੀਬ ਨੇ ਵੀ ਤੇ ਅਮੀਰ ਵੀ ਨੇ। ਪਾਣੀ ਦੀ ਹਰ ਇੱਕ ਬੰਦੇ ਨੂੰ ਲੋੜ ਆ। ਸੋ ਸਾਨੂੰ ਮੇਰੀ ਬੇਨਤੀ ਹੈ ਵੀ ਇੱਥੋਂ ਆਪਾਂ ਕਮੇਟੀ ਬਣਾ ਕੇ, WhatsApp group ਬਣਾ ਕੇ, ਪਿੰਡੋਂ ਪਿੰਡੀ ਜਾ ਕੇ ਲਹਿਰ ਖੜੀ ਕਰਕੇ ਲੋਕਾਂ ਨੂੰ ਉੱਥੇ ਲੈ ਕੇ ਜਾ ਕੇ ਆਪੋ ਆਪਣੇ ਪਿੰਡਾਂ 'ਚੋਂ, ਸਕੂਲਾਂ ਦੇ ਵਿੱਚੋਂ ਅਸੀਂ ਬਣਾਇਆ ਸੀਗਾ ਇੱਕ ਪ੍ਰੋਗਰਾਮ ਵੀ ਸਕੂਲਾਂ ਦੇ ਜਵਾਕਾਂ ਦਾ ਦੌਰਾ ਕਰਾਈਏ ਉੱਥੇ। ਇੱਥੋਂ ਆਪਾਂ ਸਕੂਲ ਵਾਲਿਆਂ ਨਾਲ ਗੱਲ ਕਰ ਲਈਏ, ਉੱਥੇ ਜਵਾਕਾਂ ਵੱਲ ਜਾ ਕੇ ਦਿਖਾਈਏ ਤੇ ਉਹ ਗੱਲਾਂ ਮੀਡੀਆ 'ਚ ਆਉਣ ਵੀ ਦੇਖੋ ਆਹ ਜਿਹੜਾ ਹੁਣ ਪਿੱਛੇ ਤੁਸੀਂ ਦੇਖੋ ਏਮਜ ਨੇ ਇੱਕ ਅੰਕੜੇ ਪੇਸ਼ ਕੀਤੇ ਆ, ਰਿਪੋਰਟ ਦਿੱਤੀ ਆ। ਉਹ ਕਹਿੰਦੇ ਤੁਹਾਡੀਆਂ ਪਹਿਲੀ ਗੱਲ ਤਾਂ ਆਹ ਪਾਣੀ ਜਿਹੜਾ ਤੁਸੀਂ ਪੀ ਰਹੇ ਹੋ ਮਾਲਵੇ ਵਾਲੇ ਖਾਸ ਤੌਰ ਤੇ, ਇਹ ਪਾਣੀ ਪੀ ਕੇ ਤੁਹਾਡੇ ਜਵਾਕ ਹੀ ਨਹੀਂ ਜੰਮਣੇ। ਜੇ ਕੋਈ ਦਵਾਈ ਦਵੂਈ ਲੈ ਕੇ ਜੰਮ ਵੀ ਪਿਆ ਇੱਕ ਅੱਧਾ ਜਵਾਕ, ਉਹ ਅਪਾਹਜ, ਲੂਲਾ ਲੰਗੜਾ, ਅੰਨ੍ਹਾ ਕਾਣਾ ਪੈਦਾ ਹੋਊਗਾ, ਉਹ ਕੈਂਸਰ ਨਾਲ ਜਾਂ ਕਾਲੇ ਪੀਲੀਏ ਤੋਂ ਪੀੜਤ ਹੋਊਗਾ। ਇਹ ਹੁਣੇ ਰਿਪੋਰਟ ਆਈ ਹੈ ਏਮਜ ਦੀ। ਸੋ ਆਪਾਂ ਘਰਾਂ 'ਚ ਕੁੰਡੇ ਲਾ ਕੇ ਬਾਈ ਗੱਲ ਨਹੀਂ ਬਣਨੀ। ਇਹਦਾ ਇਹ ਸੋਚੋ ਵੀ ਅਸੀਂ ਆਪਣੇ ਆਪ ਲਈ ਵੀ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਖਾਤਰ ਵੀ ਲੜਨਾ। ਅਗਲੀ ਮੇਰੀ ਬੇਨਤੀ ਆ ਦਰਖਤਾਂ ਦੀ ਕਿ ਸਾਡੇ ਲੋਕ ਦਰਖਤਾਂ ਨੂੰ ਤਾਂ ਐ ਕਮਲਿਆਂ ਵਾਂਗੂ ਪਏ ਖੜੇ ਆ, ਜਿੱਥੇ ਦਰਖਤ ਦਿੱਤਾ ਦਿਖਦਾ ਵੱਢ ਦਿਓ, ਅੱਗ ਲਾ ਦਿਓ, ਮਚਾ ਦਿਓ। ਅੱਜ ਅਸੀਂ ਹੁਣੀ ਫਿਰੋਜ਼ਪੁਰੋਂ ਆਏ ਆ, ਮੈਂ ਤਾਂ ਲੇਟ ਹੋ ਗਿਆ ਉੱਥੇ। ਉੱਥੇ ਬਜੀਦਪੁਰ ਪਿੰਡ ਆ ਉਰਲੇ ਪਾਸੇ, ਗੁਰੂ ਘਰ ਇਤਿਹਾਸਕ, ਉੱਥੇ ਸ਼੍ਰੋਮਣੀ ਕਮੇਟੀ ਦੇ ਟਾਹਲੀਆਂ ਵੱਢਣ ਨੂੰ ਤਿਆਰ ਹੋਏ ਬੈਠੇ ਆ। ਅਸੀਂ ਬਾਗੇ, ਮੈਂ ਕਿਹਾ ਜੀ ਕਾਰਨ ਇਹ ਜੀ ਇੱਥੇ ਗੱਡੀਆਂ ਖੜਨ ਵਾਲੀ ਪਾਰਕਿੰਗ ਬਣਾਉਣੀ ਹੈ ਜੀ। ਮੈਂ ਕਿਹਾ ਚੰਗੀ ਗੱਲ ਆ, ਥੱਲੇ ਪਾਰਕਿੰਗ ਬਣਾ ਦਿਓ, ਇੱਟਾਂ ਚਿਣ ਦਿਓ, ਥੱਲੇ ਗੱਡੀਆਂ ਖੜਾ ਦਿਓ, ਉੱਤੇ ਛਾਂ ਰਹੂਗੀ ਗੱਡੀਆਂ ਨੂੰ, ਵਧੀਆ ਗੱਲ ਹੈ। ਨਾ ਜੀ ਇਹ ਵੱਢਣੇ ਪੱਟਣੇ ਆ। ਉਹ ਗੱਲ ਆ ਵੀ ਅਸੀਂ ਭਰਾਵੋ ਹੁਣ ਆਹ ਬੀਬੀਆਂ ਵੀ ਆਈਆਂ, ਸੁਖਮਨੀ ਸਾਹਿਬ ਦਾ ਪਾਠ ਕਰਨਾ ਇੱਥੇ, ਆਪਾਂ ਵੀ ਆਉਨੇ ਆ, ਇੱਥੇ ਮੱਥਾ ਟੇਕ ਕੇ ਮੁੜ ਜਾਂਦੇ ਆ ਜਾਂ ਪਾਠ ਕਰਕੇ ਗੁੱਸਾ ਵੀ ਕਈ ਮੰਨਦੇ ਆ ਵੀ ਤੂੰ ਪਤਾ ਨਹੀਂ ਇਸ ਗੱਲ ਦੇ ਉੱਤੇ ਲੋਕਾਂ ਤੇ ਕਿੰਤੂ ਪਰੰਤੂ ਕਰਦਾ, ਪਰ ਗੁਰਬਾਣੀ ਕਹਿੰਦੀ ਕੀ ਆ, ਆਪਾਂ ਉਹਦੇ ਉੱਤੇ ਅਮਲ ਵਿਚਾਰ ਬਹੁਤ ਘੱਟ ਕਰਦੇ ਆ। ਦਰਖਤਾਂ ਵਾਲਾ ਮਸਲਾ ਵੀ ਬੜਾ ਗੰਭੀਰ ਮਸਲਾ, ਪੁਰਾਣੇ ਰੁੱਖ ਬੋਹੜਾਂ ਦੇ ਪਿੱਪਲਾਂ ਦੇ ਲੋਕ ਵੱਢੀ ਜਾਂਦੇ ਆ। ਆ ਪਿੱਛੇ ਮੇਰੇ ਪਿੰਡਾਂ ਕੋਲ ਰੌਲਾ ਪਿਆ, 10 ਦਿਨ ਮੈਂ ਲੜਿਆ ਲਗਾਤਾਰ। ਉਧਰ ਸਰਕਾਰ ਖੜ ਗਈ ਆ ਕੇ, ਬਲਕਾਰ ਸਿੱਧੂ ਖੜ ਗਿਆ ਆ ਕੇ, ਪਰਚਾ ਨਹੀਂ ਹੋਣ ਦੇਣਾ, ਸੜਕ ਤੇ ਖੜੀਆਂ ਟਾਹਲੀਆਂ ਪੱਟ ਕੇ ਲੈ ਗਏ। 10 ਦਿਨ ਲੜ ਕੇ ਜਦੋਜਹਿਦ ਕਰਕੇ ਮੈਂ ਟਾਹਲੀਆਂ ਸੜਕ ਤੇ ਸੁੱਟੂਗਾ, ਹਾਈਵੇ ਜਾਮ ਕਰੂੰਗਾ, ਫੇਰ ਜਾ ਕੇ 379 ਚੋਰੀ ਦਾ ਪਰਚਾ ਦਰਜ ਹੋਇਆ। ਆਈਂ ਉੱਥੇ 2 ਕਿੱਲੇ ਕਿਸੇ ਨੇ ਜੰਗਲੀ ਵਾਹ ਦਾ ਭੰਮੇ ਪਿੰਡ ਪੰਚਾਇਤੀ ਵਾਹਣ ਚੋਂ ਐਡੇ ਐਡੇ ਬੂਟੇ 2 ਕਿੱਲੇ ਵਾਹ ਹੀ ਦਿੱਤੇ। ਸੈਕਟਰੀ ਕਹਿੰਦਾ ਮੈਨੂੰ ਨਹੀਂ ਪਤਾ, ਵੀਡੀਓ ਕਹਿੰਦਾ ਮੈਨੂੰ ਨਹੀਂ ਪਤਾ, ਜੇਈ ਕਹਿੰਦਾ ਮੈਨੂੰ ਨਹੀਂ ਪਤਾ, ਸਰਪੰਚ ਕਹਿੰਦਾ ਮੈਨੂੰ ਨਹੀਂ ਪਤਾ। ਉੱਥੇ ਜਾ ਕੇ ਲੜ ਕੇ ਉਹੀ ਜੰਗਲ ਦੁਬਾਰੇ ਲਵਾਇਆ ਤੇ ਮਤਾ ਪਾਇਆ ਵੀ ਇਹ ਜੰਗਲ ਹੁਣ ਜਿੰਨਾ ਚਿਰ ਇਹ ਜ਼ਮੀਨ ਪੰਚਾਇਤੀ ਰਹੂਗੀ, ਇਹ ਜੰਗਲ ਇੱਥੇ ਲੱਗਿਆ ਰਹੂਗਾ। ਆ ਫਫੜੇ ਭਾਈ ਪਿੰਡ ਸੱਤ ਦੇ ਵਿਚਾਲੇ ਖੜਾ ਬੋਹੜ ਹੀ ਵੱਢਤਾ ਬੰਦਿਆਂ ਨੇ। ਉਹ ਬੀਬਾ ਉਹਦੇ ਭਗਵੰਤ ਮਾਨ ਦੀ ਮਾਂ ਨਾਲ ਮੁੰਡਾ ਗਨਮੈਨ ਲੱਗਿਆ ਵਾ, ਉਹਦੇ ਧੌਣ ਚ ਕਿੱਲਾ ਸੀ, ਮੈਨੂੰ ਕਿਹੜਾ ਕੁਛ ਕਹਿ ਦੂਗਾ, ਸੱਥ 'ਚ ਖੜਾ ਬੋਹੜ ਵੱਢਤਾ। ਸੋ ਬੇਨਤੀ ਤੁਹਾਨੂੰ ਮੇਰੀ ਇੰਨੀਆਂ ਐ ਨਹੀਂ ਗੱਲਾਂ ਬਣਨੀਆਂ ਵੀ ਆਪਾਂ ਐ ਜੇ ਇੱਥੇ ਇਕੱਠ ਜਾ ਕਰਕੇ ਮੁੜ ਗਏ। ਜਦੋਂ ਘਰੋਂ ਨਿਕਲਦੇ ਹੋ ਤੜਕੇ ਅੱਖਾਂ ਚਾਰ ਚਫੇਰੇ ਰਡਾਰ ਨੂੰ ਘੁਮਾਇਆ ਕਰੋ ਵੀ ਕੋਈ ਬੰਦਾ ਦਰਖਤ ਤਾਂ ਨਹੀਂ ਪੱਟੀ ਵੱਢੀ ਜਾਂਦਾ, ਕੋਈ ਅੱਗ ਤਾਂ ਨਹੀਂ ਲਾਈ ਜਾਂਦਾ, ਕੋਈ ਬੋਰਾ ਭਰ ਕੇ ਤਾਂ ਨਹੀਂ ਸਿੱਟੀ ਜਾਂਦਾ। ਅੱਜ ਮੈਂ ਦੇਖਦਾ ਇੱਥੇ ਆਪਾਂ ਨਹਿਰਾਂ ਦੇ ਪੁਲਾਂ ਤੇ ਖੜ੍ਹ ਕੇ ਦੇਖ ਲਿਆ ਕਰੋ, ਖੜ੍ਹ ਦਿਆ ਕਰੋ 5-7 ਮਿੰਟ, ਪਤਾ ਨਹੀਂ ਕੀ ਸਿੱਟਦੇ ਆ ਘਰੋਂ, ਪਤਾ ਨਹੀਂ ਕੀ ਲਿਆਉਂਦੇ ਆ, ਲਿਫਾਫੇ 'ਚ ਪਾਇਆ ਉਹ ਝੋਲੇ ਬੋਰੇ 'ਚ ਲਿਆ ਕੇ ਪਾਣੀ ਸਿੱਟਣਗੇ।
ਸਾਧ ਸੰਗਤ ਜੀ, ਚੱਲ ਅੱਜ ਆਪਾਂ ਉਰੇ ਪਾਣੀ ਦੇ ਮਸਲੇ ਤੇ ਇਕੱਠੇ ਹੋਏ ਆਂ। ਸਾਧ ਸੰਗਤ, ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਵੀ ਜਿਹਦੇ ਬਿਨਾਂ ਇਨਸਾਨ ਨਹੀਂ ਰਹਿ ਸਕਦਾ। ਇਨਸਾਨ ਦਾ ਸਰੀਰ ਵੀ 70 ਤੋਂ 80% ਪਾਣੀ ਦਾ ਹੀ ਬਣਿਆ ਹੁੰਦਾ ਹੈ। ਸਾਧ ਸੰਗਤ ਜੀ, ਜਿਹੜਾ ਇਹ ਪਾਣੀ ਆਪਣਾ ਲੁਧਿਆਣੇ ਤੋਂ ਦਰਿਆ ਦੇ ਵਿੱਚ ਗਿਰਦਾ ਹੈ, ਇਹ ਬਹੁਤ ਹੀ ਗੰਭੀਰ ਮਸਲਾ ਹੈ, ਕਿਉਂਕਿ ਪਹਿਲਾਂ ਤਾਂ ਮੈਨੂੰ ਇਹੋ ਜਿਹੇ ਮਸਲੇ ਮੇਰੇ ਨੋਟਿਸ 'ਚ ਨਹੀਂ ਆਉਂਦੇ ਸੀ, ਮੈਂ ਐਵੇਂ ਤੁਹਾਨੂੰ ਕਹਾਂ, ਤੇ ਮਾੜਾ ਮੋਟਾ ਹੀ ਨੌਲੇਜ ਜੀ 'ਚ ਹੁੰਦੀ ਸੀ। ਜਦ ਹੁਣ ਮੈਨੂੰ ਇਹਨਾਂ ਨੇ ਦੱਸਿਆ ਹੈ ਜਦੋਂ। ਸਾਧ ਸੰਗਤ ਜੀ, ਦੇਖੋ, ਪਾਣੀਆਂ ਦਾ ਸਾਰੇ ਲੁਧਿਆਣੇ ਦਾ ਵੇਸਟ ਦਰਿਆ ਦੇ ਵਿੱਚ ਗਿਰਦਾ ਹੈ ਤੇ ਆਪਾਂ ਉਹੀ ਪਾਣੀ ਪੀਂਦੇ ਹਾਂ। ਇਹ ਕੈਂਸਰ ਦਾ ਮੁੱਖ ਕਾਰਨ ਹੈ। ਬਹੁਤ ਵੱਡਾ ਇਹ ਮਤਲਬ ਜਿਵੇਂ ਮਸਲਾ ਹੈ, ਆਪਾਂ ਇਹਨੂੰ ਬਹੁਤ ਲੀਨੀਐਂਟਲੀ ਲੈਂਦੇ ਹਾਂ। ਇਹ ਤਾਂ ਇੱਕ ਬਹੁਤ ਵੱਡੇ ਪੱਧਰ ਤੇ ਜੇ ਸਰਕਾਰ ਨਹੀਂ ਮੰਨਦੀ ਤਾਂ ਇਹ ਵੱਡੇ ਪੱਧਰ ਤੇ ਸੰਘਰਸ਼ ਕਰਕੇ ਤੇ ਸਰਕਾਰ ਤੋਂ ਆਪਾਂ ਨੂੰ ਮਨਾਉਣਾ ਪੈਣਾ ਹੈ। ਬਾਕੀ ਜਿੱਥੇ ਤੱਕ ਤੁਸੀਂ ਮੇਥੋਂ ਯੋਗਦਾਨ ਮੰਗਦੇ ਹੋ, ਮੈਂ ਤੁਹਾਡੇ ਨਾਲ ਹਾਂ। ਮੈਂ ਇਹ ਮਸਲਾ ਪਾਰਲੀਮੈਂਟ ਦੇ ਵਿੱਚ ਜਦੋਂ ਵੀ ਮੈਨੂੰ ਹੁਣ ਬੋਲਣ ਦਾ ਮੌਕਾ ਮਿਲੂਗਾ, ਮੈਂ ਆਹੀ ਮਸਲਾ ਚੱਕੂੰਗਾ, ਕਿਉਂਕਿ ਇਹ ਬਹੁਤ ਸੀਰੀਅਸ ਮੈਟਰ ਹੈ। ਪਾਣੀਆਂ ਦੇ ਤਾਂ ਵੈਸੇ ਵੀ ਜਿਹੜਾ ਆਪਣਾ ਰਾਜਸਥਾਨ ਨੂੰ ਪਾਣੀ ਜਾਂਦਾ ਹੈ, ਹਰੇਕ ਨਾ ਸੂਬੇ ਦੇ ਵਿੱਚ ਜੋ ਉਹਦੇ ਨੈਚੁਰਲ ਰਿਸੋਰਸਿਸ ਹੁੰਦੇ ਹੈ, ਜਿਵੇਂ ਉਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਨਿਕਲਦੀਆਂ, ਕੋਲਾ ਨਿਕਲਦਾ ਹੈ, ਹੋਰ ਕੁਛ ਹੈ, ਉਹ ਉਸੇ ਸੂਬੇ ਦਾ ਮੰਨਿਆ ਜਾਂਦਾ ਹੈ। ਸਾਧ ਸੰਗਤ, ਇਹ ਜਿਹੜਾ ਪਾਣੀ ਹੈ ਇਸ ਤੇ ਚੱਲਦਾ ਰਿਪੇਰੀਅਨ ਲਾਅ, ਜਿਹੜੇ ਸੂਬੇ 'ਚ ਨੂੰ ਪਾਣੀ ਜਾਂਦਾ ਉਹੀ ਮਾਲਕ ਹੈ। ਤੇ ਇਹ ਪਾਣੀ ਸਾਧ ਸੰਗਤ ਆਪਣੇ ਕਿਸਾਨਾਂ ਨੂੰ ਤਾਂ ਨਹੀਂ ਪੈਂਦਾ ਪੂਰਾ, ਆਪਾਂ ਨੂੰ ਨਹੀਂ ਪੈਂਦਾ ਪੂਰਾ, ਤੇ ਆਪਣੇ ਤੋਂ ਲੈ ਕੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ ਬਿਨਾਂ ਕਿਸੇ ਮਤਲਬ ਕਹੀਦਾ ਹੈ ਵੀ ਲਿਖਾ ਪੜ੍ਹੀ ਜਾਂ ਕਿਸੇ ਵੀ ਗੱਲ ਤੋਂ। ਸਾਧ ਸੰਗਤ, ਉਹਦੇ ਆਪਾਂ ਨੂੰ ਪੈਸੇ ਵੀ ਮਿਲਣੇ ਚਾਹੀਦੇ ਹੈ।
ਕਿਉਂਕਿ ਜਿਹੜਾ ਪਾਣੀ ਹੈ, ਪਾਣੀ ਦਾ ਵੀ ਤਾਂ ਮੁੱਲ ਹੈ ਨਾ। ਜਦੋਂ ਅਸੀਂ ਕੋਲਾ ਵਗੈਰਾ ਲੈਂਦੇ ਹਾਂ ਥਰਮਲ ਵਾਸਤੇ, ਆਪਾਂ ਪੈਸੇ ਦਿੰਦੇ ਹਾਂ, ਸਟੇਟ ਇੱਕ ਦੂਜੀ ਸਟੇਟ ਨੂੰ ਪੈਸੇ ਦਿੰਦੀ ਹੈ, ਤਾਂ ਸਾਨੂੰ ਪਾਣੀ ਦੇ ਪੈਸੇ ਕਿਉਂ ਨਹੀਂ ਮਿਲਣੇ ਚਾਹੀਦੇ? ਸਾਨੂੰ ਤਾਂ ਸਗੋਂ ਬਕਾਇਆ ਵੀ ਮਿਲਣਾ ਚਾਹੀਦਾ ਪਾਣੀ ਦਾ। ਮੈਂ ਪਹਿਲਾਂ ਵੀ ਗੱਲਾਂ ਕੀਤੀਆਂ ਇਹ। ਬਾਕੀ ਜਿਹੜੀ ਗੱਲ ਇਹ ਹੈ ਵੀ ਇਹ ਬੁੱਢੇ ਨਾਲੇ ਵਾਲਾ, ਸਾਧ ਸੰਗਤ ਜੀ, ਇਹ ਬਹੁਤ ਬਹੁਤ ਗੰਭੀਰ ਮਸਲਾ ਹੈ। ਇਹਦੇ ਵਿੱਚ ਇਹੀ ਮੇਨ ਜਿਹੜਾ ਆਪਣੇ ਮਾਲਵੇ ਏਰੀਏ ਦੇ ਵਿੱਚ ਕੈਂਸਰ ਦੀ ਜੜ੍ਹ ਹੈ, ਇਹੀ ਹੈ, ਕਿਉਂਕਿ ਕਿੰਨੇ ਤੋਂ ਕਿੰਨੇ ਪਤਾ ਹੀ ਨਹੀਂ ਕਿਹੜੇ ਕਿਹੜੇ ਕੈਮੀਕਲ ਫੈਕਟਰੀਆਂ ਵਿੱਚ ਯੂਜ਼ ਹੁੰਦੇ ਆ। ਫਿਰ ਉਹ ਕੈਮੀਕਲਾਂ ਦਾ ਵੇਸਟ ਹੁੰਦਾ ਹੈ ਜਿਹੜਾ, ਉਹ ਨਾਲੇ ਉਹ ਦਰਿਆ 'ਚ ਪੈਂਦਾ ਹੈ, ਫਿਰ ਉਹੀ ਪਾਣੀ ਆਪਾਂ ਪੀਂਦੇ ਹਾਂ। ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਜਿੱਥੇ ਤੱਕ ਮੇਰੀ ਮਤਲਬ ਹੋਊਗਾ, ਮੈਂ ਪਹੁੰਚ ਕਰ ਸਕਦਾ ਹੋਊਗਾ, ਮੈਂ ਉੱਥੇ ਤੱਕ ਜ਼ਰੂਰ ਪਹੁੰਚ ਕਰੂੰਗਾ। ਤੇ ਮੈਂ ਆਪ ਸਭ ਤੋਂ ਵੀ ਇੱਕ ਇਸ ਗੱਲ ਦਾ ਸੁਝਾਅ ਮੰਗੂੰਗਾ, ਲੈਣਾ ਚਾਹੂੰਗਾ ਕਿ ਆਪਾਂ ਇਹਦਾ ਕੀ, ਜੇ ਦਰਿਆ ਦੇ ਵਿੱਚ ਨਾ ਗੇਰ ਕੇ ਇਹਦਾ ਕੀ ਹੱਲ ਕਰ ਸਕਦੇ ਹਾਂ, ਬਈ ਇਹਦਾ ਦੂਜਾ ਹੱਲ ਕੀ ਹੈ। ਉਹੋ ਜਿਹੇ ਸਰਕਾਰਾਂ ਨੂੰ ਸੁਝਾਅ ਦਿੱਤੇ ਜਾਣ ਤਾਂ ਆਪਾਂ ਆਪਣੇ ਵੱਲੋਂ ਸੁਝਾਅ ਦਈਏ ਬਈ ਇਹਦਾ ਅਲਟਰਨੇਟਿਵ ਇਹ ਹੈ ਜੀ, ਤੁਸੀਂ ਦਰਿਆ 'ਚ ਨਾ ਗੇਰ ਕੇ ਆਹ ਕੰਮ ਕਰ ਸਕਦੇ ਹੋ, ਉਰੇ ਪਾ ਦਿਓ, ਠੀਕ ਹੈ ਨਾ। ਬਈ ਆਪਾਂ ਉਹੋ ਜਿਹੀਆਂ ਸੈਂਟਰ ਦੇ ਵਿੱਚ ਮੈਂ ਗੱਲ ਕਰਕੇ ਉਹਨਾਂ ਨਾਲ ਬੈਠ ਕੇ ਸਾਰਾ ਸਮਝਾ ਕੇ ਫਿਰ ਦੇਖਦੇ ਹਾਂ ਆਪਾਂ ਛੇਤੀ ਤੋਂ ਛੇਤੀ ਇਹਦਾ ਹੱਲ ਲੱਭਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।